Tiwana Radio ਦੇ ਸਤਿਕਾਰਤ ਸਰੋਤਿਓ, ਲਓ ਆਪਣੇ ਨਾਲ ਫਿਰ ਕਵੀ ਮਹੋਦਿਆ ਤੇ ਸਾਡੇ ਪਰਮ ਮਿੱਤਰ ਐਡਵੋਕੇਟ ਰਾਜਨ ਸੈਣੀ ਸਾਹਿਬ ਜੁੜ ਚੁੱਕੇ ਨੇ। ਸੈਣੀ ਸਾਹਿਬ, ਸਵਾਗਤ, ਸਤਿ ਸ਼੍ਰੀ ਅਕਾਲ।
Tiwana ਸਾਹਿਬ ਸਤਿ ਸ਼੍ਰੀ ਅਕਾਲ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਜੀ ਅਰਸ਼ਾਦ ਜੀ।
ਅੱਜ ਦੀ ਨਾ ਜੀ ਕਵੀ ਹਾਂਜੀ, ਅੱਜ ਦੀ ਨਾ ਤੁਕਬੰਦੀ ਬਹੁਤ ਛੋਟੀ ਜਿਹੀ ਹੈਗੀ ਆ, ਪਰ ਮੈਂ ਇਹਦੇ ਵਿੱਚ ਸੰਜੀਦਾ ਜੋ ਮੈਂ ਦੇਖਿਆ, ਜੋ ਆਬਜ਼ਰਵ ਕੀਤਾ ਤੇ ਜੋ ਮੈਂ ਸੋਚਿਆ, ਉਹਦੇ ਕਰਕੇ ਮੈਨੂੰ ਇਹ ਕਵਿਤਾ ਜਿਹੜੀ ਹੈਗੀ ਆ ਉਹ ਲਿਖਣੀ ਜ਼ਰੂਰੀ ਸੀ ਜੀ।
ਹੂੰ
ਇਸ ਕਰਕੇ ਤੁਹਾਡੀ ਸੇਵਾ 'ਚ ਪੇਸ਼ ਹੈ ਜੀ।
ਪਾਣੀ ਮੁੱਕ ਗਏ। ਹੂੰ ਹੂੰ
ਪਾਣੀ ਮੁੱਕ ਗਏ। ਬੇਸ਼ੱਕ ਪਾਣੀ ਘੱਟ ਹੈ, ਪਰ ਸਾਡੀ ਮਾਰੀ ਮੱਤ ਹੈ, ਅਸੀਂ ਤਾਂ ਝੋਨਾ ਲਾਵਾਂਗੇ, ਬਹੁਤਾ ਨੋਟ ਕਮਾਵਾਂਗੇ।
ਹੂੰ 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 ਹੂੰ
ਬੇਸ਼ੱਕ ਪਾਣੀ ਘੱਟ ਹੈ, ਪਰ ਸਾਡੀ ਮਾਰੀ ਮੱਤ ਹੈ, ਬਿਜਲੀ ਮੁਫਤ ਕਰਾਵਾਂਗੇ, ਮੀਂਹ ਵਰਦੇ 'ਚ ਮੋਟਰ ਚਲਾਵਾਂਗੇ।
ਹੂੰ
ਬੇਸ਼ੱਕ ਪਾਣੀ ਘੱਟ ਹੈ, ਪਰ ਸਾਡੀ ਮਾਰੀ ਮੱਤ ਹੈ, ਗੱਡੀ ਨੂੰ ਚਮਕਾਵਾਂਗੇ, ਪੂਰੀ ਟੌਰ ਬਣਾਵਾਂਗੇ।
ਹੂੰ
ਬੇਸ਼ੱਕ ਪਾਣੀ ਘੱਟ ਹੈ, ਪਰ ਸਾਡੀ ਮਾਰੀ ਮੱਤ ਹੈ, ਅਸੀਂ ਤਾਂ ਖੁੱਲੇ ਪਾਣੀ ਨਾਲ ਨਹਾਵਾਂਗੇ, ਸਵਿਮਿੰਗ ਪੂਲ ਘਰੇ ਬਣਾਵਾਂਗੇ।
ਹੂੰ ਹੂੰ
ਜਦੋਂ ਪੰਜਾਬ ਦਾ ਪਾਣੀ ਮੁੱਕ ਗਿਆ, ਖੇਤਾਂ ਵਿੱਚ ਖੱਬਲ ਸੁੱਕ ਗਿਆ, ਕਿੱਥੇ ਝੋਨਾ ਲਾਓਗੇ ਤੇ ਕਿੱਥੇ ਪੂਲ ਬਣਾਓਗੇ?
ਹੂੰ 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 ਹੂੰ
ਆਓ ਰਲ ਮਿਲ ਹੰਭਲਾ ਮਾਰਿਓ, ਵਿਜੇ ਬਮੋਲੀ ਦੀ ਗੱਲ ਵਿਚਾਰੋ।
ਬਹੁਤ ਖੂਬ।
ਪਾਣੀ ਜੀਵਨ, ਜੀਵਨ ਪਾਣੀ,
ਹੂੰ ਹੂੰ
ਬੱਚਿਆਂ ਦੀ ਪਿਆਸ ਫਿਰ ਜਰੀ ਨਹੀਂ ਜਾਣੀ।
ਹੂੰ
ਸੈਣੀ ਅੱਜ ਤੋਂ ਹੋ ਜਾਓ ਤਿਆਰ, ਬੂੰਦ ਬੂੰਦ ਦਾ ਕਰੋ ਸਤਿਕਾਰ।
ਹੂੰ ਹੂੰ
ਮਨ ਨੀਵਾਂ ਮਤ ਉੱਚੀ ਰੱਖੀਏ, ਕੁਦਰਤ ਨੂੰ ਹਰਦਮ ਸੁੱਚੀ ਰੱਖੀਏ।
ਹੂੰ ਹੂੰ
ਦਰਖਤ ਲਗਾਈਏ, ਸੱਚ ਕਮਾਈਏ, ਤਾਂ ਹੀ ਤਾਂ ਇਨਸਾਨ ਕਹਾਈਏ, ਤਾਂ ਹੀ ਤਾਂ ਇਨਸਾਨ ਕਹਾਈਏ। ਮਿਹਰਬਾਨੀ, ਸ਼ੁਕਰੀਆ ਜੀ।
ਮਿਹਰਬਾਨੀ, ਮਿਹਰਬਾਨੀ, ਬਹੁਤ ਧੰਨਵਾਦ ਐਡਵੋਕੇਟ ਸੈਣੀ ਸਾਹਿਬ ਦੀ। ਬਾਕਮਾਲ ਸੁਨੇਹਾ ਸੀ। ਸੋ ਇਸ ਸੁਨੇਹੇ ਨੂੰ ਅਸੀਂ ਸਮਝੀਏ। ਸੋ ਇਹ ਪਾਣੀ ਜੋ ਮੁੱਕਣ 'ਤੇ ਆ ਗਿਆ, ਪਾਣੀ ਪੱਤਣਾਂ ਤੋਂ ਵੀ ਮੁੱਕਣ 'ਤੇ ਆ ਗਿਆ। ਸੋ ਇਹ ਗੱਲ ਸਾਨੂੰ ਸਮਝਣੀ ਚਾਹੀਦੀ ਹੈ ਕਿ ਜਿੰਨਾ ਵੀ ਆਪਣੇ ਤੌਰ 'ਤੇ ਹੋ ਸਕਦਾ ਓਨਾ ਹੀ ਅਸੀਂ ਪਾਣੀ ਬਚਾਉਣ ਦੇ ਲਈ ਸਦਉਪਯੋਗ ਕਰੀਏ। ਜਿੰਨਾ ਵੀ ਆਪਣਾ ਬਣਦਾ ਤਣਦਾ ਯੋਗਦਾਨ ਹੈ ਉਹ ਪਾਈਏ, ਸ਼ਾਇਦ ਇਹ ਸਾਡੇ ਲਈ ਬਿਹਤਰ ਹੋਏਗਾ। ਸੋ ਇਸ ਕਰਕੇ ਜ਼ਰੂਰੀ ਨਹੀਂ ਕਿ ਮੁੱਕੇ ਤੋਂ ਹੀ ਸੋਚਣਾ। ਇਹ ਠੀਕ ਹੈ ਕਿ ਇਹ ਚੀਜ਼ਾਂ ਹੋਣੀਆਂ ਨੇ। ਜੇ ਤੁਸੀਂ ਸਵਿਮਿੰਗ ਪੂਲ ਦਾ ਵੀ ਸ਼ੌਕ ਰੱਖਦੇ ਹੋ, ਬਣਾਓ, ਪਰ ਉਹ ਸਵਿਮਿੰਗ ਪੂਲ ਦਾ ਵੀ ਜਿਹੜਾ ਪਾਣੀ ਹੈ ਉਸ ਦਾ ਸਦਉਪਯੋਗ ਕਰੋ। ਉਹ ਸਵਿਮਿੰਗ ਪੂਲ ਦਾ ਪਾਣੀ ਆਪਣੇ ਬੂਟਿਆਂ ਨੂੰ ਲਾਓ, ਸਟੋਰ ਕਰੋ। ਕਿਸੇ ਵੀ ਇਹ ਨਹੀਂ ਕਿ ਪਾਣੀ ਗੰਦਾ ਹੋ ਗਿਆ ਡੋਲ੍ਹ ਦਿਓ। ਬਾਲਟੀ ਭਰੀ ਹੈ, ਤੁਸੀਂ ਭਾਂਡੇ ਧੋਤੇ ਨੇ, ਉਹ ਪਾਣੀ ਕਿਤੇ ਨਾ ਕਿਤੇ ਜਿਹੜਾ ਹੈਗਾ ਪਾਇਆ ਜਾ ਸਕਦਾ ਅਤੇ ਉਸ ਪਾਣੀ ਦਾ ਸਦਉਪਯੋਗ ਹੋ ਸਕਦਾ। ਉਹ ਪਾਣੀ ਮਤਲਬ ਦਰੱਖਤਾਂ 'ਚ ਪਾ ਦਿਓ, ਚਲੋ ਠੀਕ ਹੈ ਕੈਮੀਕਲ ਨੇ, ਆਰ ਓ ਦਾ ਪਾਣੀ ਹੈ, ਆਰ ਓ ਦਾ ਪਾਣੀ ਤੁਸੀਂ ਬੂਟਿਆਂ 'ਚ ਪਾ ਦਿਓ ਜਾਂ ਕਿਸੇ ਨਹਾਉਣ ਲਈ ਵਰਤ ਲਓ, ਉਹਦੇ 'ਚ ਕੀ ਹੈ, ਹੈ ਨਾ? ਅਤੇ ਨਹਾਉਣਾ ਹੀ ਹੈ ਤੁਸੀਂ, ਬਾਅਦ ਦੇ ਵਿੱਚ ਸਾਫ਼ ਪਾਣੀ ਇੱਕ ਵਾਰੀ ਫਿਰ ਉੱਤੇ ਦੀ ਪਾ ਲਓ। ਸੋ ਇਸ ਕਰਕੇ ਪਹਿਲਾਂ ਪਿੰਡਾ ਗਿੱਲਾ ਕਰਨ ਦੇ ਲਈ ਵਰਤ ਲਓ। ਸੋ ਇਸ ਕਰਕੇ ਕਿਤੇ ਨਾ ਕਿਤੇ ਏ ਸੀ ਹੈ, ਏ ਸੀ ਦਾ ਪਾਣੀ ਵੇਸਟ ਹੈ, ਏ ਸੀ ਦਾ ਪਾਣੀ ਹਵਾ 'ਚੋਂ ਖਿੱਚਿਆ ਹੋਇਆ ਪਾਣੀ ਹੁੰਦਾ। ਹੁਣ ਬਹੁਤ ਸਾਰੇ ਮੁਲਕਾਂ 'ਚ, ਰੇਗਿਸਤਾਨ 'ਚ ਭਾਰਤੀ ਫੌਜ ਨੂੰ ਵੀ ਇਸ ਤਰ੍ਹਾਂ ਦਾ ਪਹਿਲਾਂ ਉਹ ਇੰਤਜ਼ਾਮ ਦਿੱਤਾ ਸੀ ਕਿ ਭਾਰਤੀ ਫੌਜ ਵੀ ਖੁਸ਼ਕ ਇਲਾਕਿਆਂ ਦੇ ਵਿੱਚ ਜਿਹੜਾ ਹਵਾ 'ਚੋਂ ਪੈਦਾ ਕੀਤਾ ਪਾਣੀ ਸੀ, ਉਸ ਪਾਣੀ ਦਾ ਇਸਤੇਮਾਲ ਕਰਦੀ ਸੀ। ਸੋ ਇਸ ਕਰਕੇ ਇਹ ਜੋ ਸਿਲਸਿਲਾ ਚੱਲਦਾ ਨਾ, ਉਸ ਸਿਲਸਿਲੇ ਵਿੱਚ ਸਾਨੂੰ ਕਿਤੇ ਨਾ ਕਿਤੇ ਆਪਣਾ ਬਣਦਾ ਤਣਦਾ ਜਿੰਨਾ ਕੁ ਵੀ ਯੋਗਦਾਨ ਅਸੀਂ ਕਰ ਸਕੀਏ, ਉਹ ਕਰਨਾ ਚਾਹੀਦਾ। ਅਤੇ ਇਹ ਹੀ ਅਸਲ ਦੇ ਵਿੱਚ ਜਿਵੇਂ ਜਲ ਮਿਲਿਆ ਪਰਮੇਸ਼ਰ ਮਿਲਿਆ, ਪਰਮੇਸ਼ਰ ਦਾ ਰੂਪ ਹੈ, ਅਤੇ ਉਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਬਚਾ ਲਈਏ ਤਾਂ ਬਿਹਤਰ ਹੈ, ਨਹੀਂ ਤਾਂ ਫਿਰ ਹਾਲਾਤ ਮਿੱਤਰੋ ਉਹੀ ਨੇ ਜਿਹੜੇ ਕਾਲ ਦੇ ਨੇ। ਕਿਉਂਕਿ ਜੇ ਅਸੀਂ ਪਰਮਾਤਮਾ ਨੂੰ ਮੰਨਣ ਵਾਲੇ ਲੋਕ ਹਾਂ, ਜੇ ਅਸੀਂ ਪਰਮਾਤਮਾ ਰੂਪੀ ਜਲ ਹੀ ਖਤਮ ਕਰ ਲਿਆ ਤਾਂ ਫਿਰ ਪਰਮਾਤਮਾ ਭਾਲਦੇ ਕਿੱਥੋਂ? ਅਤੇ ਇੱਕ ਦੋ ਕਾਲਰ ਲਾਈਨ 'ਤੇ ਨੇ ਅਤੇ ਸਾਨੂੰ ਸਪੋਰਟ ਕੀਤਾ ਹੈ ਸੁਖੀ ਘੁੰਮਣ ਹੋਰਾਂ ਨੇ, ਬੇਕਰਸਫੀਲਡ ਇਲਾਕੇ 'ਚ ਵਿਚਰ ਰਹੇ ਹੋ, ਮਾਰੋ ਟਰੱਕ ਟਰਾਲੇ ਨੂੰ break, Union Village truck stop ਅਤੇ ਇੰਡੀਅਨ ਰੈਸਟੋਰੈਂਟ, ਐਡਰੈਸ ਬਾਈ ਸੌ ਇੱਕ South Union Avenue, Bakersfield, California, zip code ਤਰਾਨਵੇਂ ਤਿੰਨ ਸੌ ਸੱਤ। ਰੋਡਵੇਜ਼ ਟਰਾਂਸਪੋਰਟ ਵਾਲੇ ਸੁਖੀ ਘੁੰਮਣ ਹੋਰਾਂ ਦਾ ਕਾਰੋਬਾਰ, ਜਿਨ੍ਹਾਂ ਦਾ ਨੰਬਰ ਛੇ ਸੌ ਇਕਾਹਠ ਤਿੰਨ ਸੌ ਚਾਰ ਪਝੱਤਰ ਸੌ ਅਤੇ ਜੈ ਘੁੰਮਣ ਹੋਰਾਂ ਦਾ ਨੰਬਰ ਛੇ ਸੌ ਇਕਾਹਠ ਅੱਠ ਸੌ ਪਚਾਸੀ ਅਠਾਸੀ ਅਠਵੰਜਾ। ਬੇਕਰਸਫੀਲਡ ਦੇ ਵਿੱਚ ਯੂਨੀਅਨ ਵਿਲੇਜ ਟਰੱਕ ਸਟਾਪ ਅਤੇ ਇੰਡੀਅਨ ਰੈਸਟੋਰੈਂਟ ਹਮੇਸ਼ਾ ਯਾਦ ਰੱਖੋ। ਸੋ ਸੈਣੀ ਸਾਹਿਬ ਦੀ ਕਵਿਤਾ ਸੀ ਪਾਣੀ ਮੁੱਕ ਗਿਆ, ਪੇਸ਼ਕਾਰ ਸਨ ਐਡਵੋਕੇਟ ਰਾਜਨ ਸੈਣੀ ਸਾਹਿਬ।